ਇੱਕ ਪਾਸੇ ਗਿੱਦੜ ਭਬਕੀ ਤੇ ਦੂਸਰੇ ਪਾਸੇ ਸਿੱਧਾ ਐਕਸ਼ਨ। ਦੱਸ ਦਈਏ, ਜਿੱਥੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਗਿੱਦੜ ਭਬਕੀਆਂ ਦਿੱਤੀਆਂ ਜਾ ਰਹੀਆਂ ਨੇ, ਬੀਤੇ ਦਿਨ ਹੀ ਪੰਜਾਬ ਦੇ ਵਿੱਚ ਚੰਡੀਗੜ੍ਹ ਸਣੇ 15 ਸੂਬਿਆਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਤੇ ਉੱਥੇ ਹੀ ਦੂਸਰੇ ਪਾਸੇ ਇੱਕ ਐਕਸ਼ਨ ਲਿਆ ਗਿਆ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ। ਕਹਿ ਸਕਦੇ ਹਾਂ ਆਪਾਂ ਸਿੱਧਾ ਐਕਸ਼ਨ ਦਿੱਤਾ ਗਿਆ, ਐਕਸ਼ਨ ਲਿਆ ਗਿਆ। ਤੇ ਬੀਤੇ ਦਿਨ ਹੀ ਜਦੋਂ ਇਹ ਫੈਸਲਾ ਲਿਆ ਗਿਆ ਸੀ, ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ ਸੀ, ਗੱਲ ਕਹੀ ਗਈ ਸੀ ਕਿ ਆਪਾਂ ਐਕਸ਼ਨ ਲਵਾਂਗੇ ਤੇ ਜੰਮੂ ਦੀਆਂ ਨਦੀਆਂ, ਡੈਮ ਜਿਹੜੇ ਨੇ ਉਹ ਖੋਲਾਂਗੇ, ਜਿਸ ਤੋਂ ਬਾਅਦ ਪਾਕਿਸਤਾਨ ਹੜ੍ਹ ਵਰਗੇ ਹਾਲਾਤਾਂ ਤੋਂ ਜੂਝ ਸਕਦਾ ਹੈ। ਤੇ ਇਹ ਸਿਰਫ ਗਿੱਦੜ ਭਬਕੀ ਨਹੀਂ ਸੀ, ਇਹ ਸਿਰਫ ਡਰਾਵਾ ਨਹੀਂ ਸੀ, ਇਸ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ ਇੱਕ ਐਕਸ਼ਨ ਵੀ ਲਿਆ ਗਿਆ ਹੈ। ਐਕਸ਼ਨ ਇਹ ਕਿ ਹੁਣ ਸਲਾਲ ਵਰਗੀ ਡੈਮ ਖੋਲ ਦਿੱਤੀ ਗਈ ਹੈ, ਦੋ ਡੈਮਸ ਨੂੰ ਖੋਲਿਆ ਗਿਆ ਹੈ, ਜਿਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਹੜ੍ਹ ਵਰਗੇ ਹਾਲਾਤ ਜਿਹੜੇ ਨੇ ਬਣ ਚੁੱਕੇ ਨੇ। ਤਸਵੀਰਾਂ ਵੀ ਅਸੀਂ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹੜ੍ਹ ਵਰਗੇ ਹਾਲਾਤ ਇਸ ਵੇਲੇ ਬਣ ਚੁੱਕੇ ਨੇ। ਕੁਝ ਸਮੇਂ ਪਹਿਲਾਂ ਪਾਕਿਸਤਾਨ ਜਿਹੜਾ ਹੈ ਉਹ ਜੂਝ ਰਿਹਾ ਸੀ ਸੁੱਕੇ ਤੋਂ, ਜਦੋਂ ਭਾਰਤ ਦੇ ਵੱਲੋਂ ਪਾਣੀ ਬੰਦ ਕਰ ਦਿੱਤਾ ਗਿਆ, ਡੈਮ ਬੰਦ ਕਰ ਦਿੱਤਾ ਜਾਂਦਾ ਹੈ ਤੇ ਪਾਣੀ ਰੋਕ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਸੁੱਕੇ ਵਰਗੇ ਹਾਲਾਤ ਉੱਥੇ ਬਣ ਗਏ ਸੀ ਤੇ ਲੋਕਾਂ ਨੂੰ ਉੱਥੇ ਦਿੱਕਤਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ। ਪਰ ਉੱਥੇ ਹੀ ਇੱਕ ਦੇਖਿਆ ਜਾਂਦਾ ਹੈ, ਆਪਰੇਸ਼ਨ ਸਿੰਦੂਰ ਭਾਰਤ ਦੇ ਵੱਲੋਂ ਇੱਕ ਹੋਰ ਚਲਾਇਆ ਜਾਂਦਾ। ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਦੇ ਵੱਲੋਂ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਧਮਕੀਆਂ ਨਹੀਂ ਗਿੱਦੜ ਭਬਕੀ ਦਿੱਤੀ ਜਾ ਰਹੀ ਸੀ। ਇਸ ਤੋਂ ਬਾਅਦ ਇੱਕ ਜੋ ਹੁਣ ਐਕਸ਼ਨ ਲਿਆ ਗਿਆ ਹੈ, ਜਿਸ ਤੋਂ ਬਾਅਦ ਦੇਖਿਆ ਗਿਆ ਪਹਿਲਾਂ ਤਾਂ ਆਪਰੇਸ਼ਨ ਸਿੰਦੂਰ ਕੀਤਾ ਗਿਆ, ਦੂਸਰਾ ਹੁਣ ਪਾਣੀ ਖੋਲ ਦਿੱਤਾ ਗਿਆ। ਪਹਿਲਾਂ ਮਿਸਾਈਲਾਂ ਦੇ ਜ਼ਰੀਏ ਵਾਰ ਕੀਤਾ, ਹੁਣ ਪਾਣੀ ਦੇ ਜ਼ਰੀਏ ਵਾਰ ਕੀਤਾ ਜਾ ਰਿਹਾ ਹੈ ਤੇ ਹੁਣ ਇਸ ਵੇਲੇ ਪਾਕਿਸਤਾਨ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣਨੇ ਸ਼ੁਰੂ ਹੋ ਗਏ ਨੇ। ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਇਸ ਵੇਲੇ ਬਣਨੇ ਸ਼ੁਰੂ ਹੋ ਗਏ ਹੋਣਗੇ। ਇੱਕ ਪਾਸੇ ਤਾਂ ਦੇਖਿਆ ਜਾ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ ਸੁੱਕੇ ਤੋਂ ਜੂਝ ਰਿਹਾ ਪਾਕਿਸਤਾਨ ਤੇ ਹੁਣ ਹੜ੍ਹ ਵਰਗੇ ਹਾਲਾਤਾਂ ਦੇ ਨਾਲ ਚਿੰਤਾ ਵਿੱਚ ਆਇਆ ਪਾਕਿਸਤਾਨ। ਕਈ ਸਾਰੀਆਂ ਚੀਜ਼ਾਂ, ਕਈ ਸਾਰੇ ਸਵਾਲ ਹੁਣ ਇਹਨਾਂ ਦੇ ਮਨ 'ਚ ਵੀ ਹੋਣਗੇ ਕਿ ਆਪਾਂ ਤਾਂ ਗਿੱਦੜ ਭਬਕੀ ਦੇ ਰਿਹਾ ਤੇ ਉੱਥੇ ਸਿੱਧਾ ਐਕਸ਼ਨ ਲਿਆ ਜਾ ਰਿਹਾ। ਸੋ ਲਗਾਤਾਰ ਹੁਣ ਇਹ ਜੰਗ ਜਿਹੜਾ ਇੱਕ ਬੇਹੱਦ ਹੀ ਵੱਡਾ ਰੂਪ ਲੈ ਚੁੱਕੀ ਹੈ ਤੇ ਅੱਗੇ ਕੀ ਕੁਝ ਹੋਵੇਗਾ ਇਹ ਵੀ ਦੇਖਣ ਵਾਲੀ ਗੱਲ ਰਹੇਗੀ।